ਬਾਬਾ ਬੁੱਢਾ ਜੀ ਕਰਤਾਰਪੁਰ ਸਾਹਿਬ ਤੋਂ ਸੰਗਤ ਲੈ ਕੇ ਚੱਲੇ, ਫਿਰ ਰਾਵੀ ਪਾਰ ਕਰਕੇ ਖਡੂਰ ਸਾਹਿਬ ਆ ਪਹੁੰਚੇ। ਨਗਰ ਵਿੱਚ ਆ ਪਹੁੰਚੇ, ਸਿੱਧੇ ਮਾਈ ਭਰਾਈ ਦੇ ਘਰ ਆ ਪਹੁੰਚੇ। ਤੁਸੀਂ ਕਹੋਗੇ ਬਾਬੇ ਬੁੱਢੇ ਜੀ ਨੂੰ ਕਿਵੇਂ ਪਤਾ ਲੱਗਿਆ? ਹੁਣ ਟੇਢੀਆਂ ਮੇਢੀਆਂ ਜੂਨਾਂ ਨੇ, ਕਮਲ ਕਿਤੇ ਦਾ, ਕਮਲ ਦਾ ਫੁੱਲ ਕਿਤੇ ਹੈ, ਭੰਵਰਾ ਕਿਤੇ ਹੈ? ਉਹ ਕਮਲ ਦੇ ਫੁੱਲ ਦੀ ਖਿੱਚ ਐਸੀ ਹੈ, ਭੰਵਰੇ ਨੂੰ ਕੋਲ ਲੈ ਹੀ ਆਉਂਦੀ ਹੈ। ਇਹ ਮੇਰੇ ਗੁਰੂ ਨਾਨਕ ਦੀ ਜੋਤ ਨੇ ਬਖਸ਼ਿਸ਼ ਹੀ ਬਾਬੇ ਬੁੱਢੇ ਨੂੰ ਇਵੇਂ ਦੀ ਕੀਤੀ ਹੈ। ਬਾਬਾ ਜੀ ਨੇ ਕਿਹਾ, ਮਾਈ ਭਰਾਈ, ਤੇਰੇ ਅੰਦਰ ਘਰ ਅੰਦਰ ਗੁਰੂ ਨਾਨਕ ਦੀ ਜੋਤ ਲਟ ਲਟ ਕਰਕੇ ਬਲ ਰਹੀ ਹੈ। ਮਾਈ ਕਹਿਣ ਲੱਗੀ, ਤੁਹਾਨੂੰ ਕਿਸ ਨੇ ਦੱਸ ਦਿੱਤਾ? ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਮਾਂ, ਤੇਰੇ ਮਸਤਕ ਤੇ ਜਿਹੜਾ ਨੂਰ ਹੈ ਨਾ, ਤੇਰੇ ਘਰ ਅੰਦਰਲੇ ਖਜ਼ਾਨੇ ਦੀ ਸੂਚਨਾ ਦਿੰਦਾ ਪਿਆ। ਤੂੰ ਝੂਠ ਨਾ ਬੋਲ, ਤੇਰੇ ਘਰ ਅੰਦਰ ਗੁਰੂ ਨਾਨਕ ਦੀ ਜੋਤ ਗੁਰੂ ਅੰਗਦ ਸਾਹਿਬ ਟਿਕੇ ਹਨ। ਮਾਈ ਨੇ ਕਿਹਾ, ਬਾਬਾ ਜੀ ਤੁਹਾਨੂੰ ਨਾ ਨਹੀਂ, ਪਰ ਮੈਨੂੰ ਹੁਕਮ ਹੈ ਵੀ ਕਿਸੇ ਨੂੰ ਦੱਸਣਾ ਨਹੀਂ। ਬਾਬਾ ਜੀ ਨੇ ਪਹਿਲੀ ਸਾਨੂੰ ਜੁਗਤ ਦੱਸੀ ਫਿਰ, ਗੁਰੂ ਨਾਨਕ ਦਾ ਸ਼ਬਦ ਪੜ੍ਹੋ। ਬਾਬਾ ਜੀ ਦਰਵਾਜ਼ੇ ਦੇ ਬਾਹਰ ਬੈਠ ਕੇ ਰਬਾਬੀਆਂ ਨੂੰ ਆਖਿਆ, ਗੁਰੂ ਨਾਨਕ ਦਾ ਸ਼ਬਦ ਪੜ੍ਹੋ। ਜਦੋਂ ਪਹਿਲਾ ਸ਼ਬਦ ਪੜ੍ਹਿਆ, ਕੀਰਤਨ ਦੀ ਧੁਨੀ ਉੱਠੀ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਕੀਰਤਨ ਦੀ ਧੁਨੀ ਉੱਠੀ, ਤੂੰ ਦਰਿਆਊ ਦਾਨਾ ਬੀਨਾ। ਫੇਰ ਕੀਰਤਨ ਦੀ ਧੁਨੀ ਉੱਠੀ, ਭੀ ਤੇਰੀ ਕੀਮਤ ਨਾ ਪਵੈ ਹਉ ਕੇਵੜੇ ਆਖਾਂ ਨਾਉ। ਜਦੋਂ ਇਹ ਸ਼ਬਦ ਪੜ੍ਹਿਆ, ਇੱਕਦਮ ਦਰਵਾਜ਼ੇ ਕਵਾੜ ਖੁੱਲ੍ਹ ਗਏ, ਗੁਰੂ ਅੰਗਦ ਸਾਹਿਬ ਸੰਗਤ ਵਿੱਚ ਆ ਬਿਰਾਜੇ, ਸੰਗਤ ਨੂੰ ਦਰਸ਼ਨ ਦਿੱਤੇ। ਫਿਰ ਪਹਿਲਾਂ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਮੱਥਾ ਟੇਕਿਆ, ਫਿਰ ਬਾਕੀ ਸੰਗਤ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਸ਼ਨ ਕੀਤੇ।